ਇੱਕ ਮਿੰਟ, ਇੱਕ ਇੱਕ ਪਿੱਛੇ
ਰੁਕ ਜਾ, ਤੂੰ ਘਬਰਾ ਕਿਉਂ ਰਿਹਾ?
ਗਾਲੀ ਗਾਲੀ ਗਾਲੀ।
ਦੇ ਤਹਿਤ ਹੀ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਾਰਾਂ ਜਿਹੜੀਆਂ ਪਬਲਿਕ ਮਾਈਨ ਨੇ, ਉਹਨਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਹਲਕਾ ਬਲਾਚੌਰ ਦੇ ਵਿੱਚ ਜਿਹੜਾ ਐਸ ਬੀ ਐਸ ਜ਼ਿਲ੍ਹੇ ਦੇ ਵਿੱਚ ਜਿਹੜੀ ਪਬਲਿਕ ਮਾਈਨ ਆ, ਉਹਦਾ ਉਦਘਾਟਨ ਕਰਨ ਵਾਸਤੇ ਅੱਜ ਇੱਥੇ ਪਹੁੰਚਿਆ ਔਰ ਇਹਦੇ ਨਾਲ ਨੇੜੇ ਤੇੜੇ ਦੇ ਜਿੰਨੇ ਲੋਕ ਨੇ, ਉਹਨਾਂ ਨੂੰ ਜਿਹੜਾ ਰੇਤਾ ਹੈ ਸਾਢੇ ਪੰਜ ਰੁਪਏ ਪ੍ਰਤੀ ਫੁੱਟ ਦੇ ਹਿਸਾਬ ਨਾਲ ਜਿਹੜਾ ਮਿਲੂਗਾ। ਜਿਹੜੇ ਆਮ ਜਿਹੜੇ ਘਰਾਂ ਘਰ ਬਣਾਉਣ ਦਾ ਜਿਹੜਾ ਸੁਪਨਾ ਆਮ ਲੋਕਾਂ ਦਾ, ਉਹਨਾਂ ਦੇ ਸੁਪਨੇ ਜਿਹੜੇ ਪੂਰੇ ਹੋਣ।
ਸਰ, ਲਗਾਤਾਰ ਸਰ ਅ, ਅਵੈਧ ਮਾਈਨਿੰਗ ਲਗਾਤਾਰ ਜ਼ਿਲ੍ਹੇ 'ਚ ਚੱਲ ਰਹੀ ਹੈ, ਸਰਸਤ ਏਰੀਆ ਨਾਲ ਹੈਗਾ, ਉਸ ਕੇ ਲਈ ਕੀ ਕਾਰਵਾਈ ਕੀ ਹੋਏਗਾ ਆਪਣੇ ਡਿਪਾਰਟਮੈਂਟ ਵੱਲੋਂ?
ਸਰ ਸਰ ਦੇਖੋ, ਇਹ ਤਾਂ ਆਪਾਂ ਕੋਈ ਜੇ ਕਹੀਏ ਕੋਈ ਲਗਾਤਾਰ ਦਿਨ ਰਾਤ ਕੋਈ ਉੱਤੇ ਬੈਠ ਕੇ ਰੋਕ ਲੇ, ਕੋਈ ਚੋਰੀ ਛਪੋਰੀ ਜੇ ਅੱਧੀ ਟਰਾਲੀ ਆ ਉਹ ਨਿਕਲ ਸਕਦੇ, ਮੈਂ ਮੰਨ ਮੰਨਦਾ ਹਾਂ। ਪਰ ਜਿਹੜੀ ਕੋਈ ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀਆਂ ਮਾਈਨਿੰਗ ਹੁੰਦੀ ਰਹੀ ਆ, ਮਾਈਨਿੰਗ ਉਹਨੂੰ ਕਹਿੰਦੇ ਨੇ। ਸਾਨੂੰ ਤਾਂ ਹਜੇ ਦੋ ਸਾਲ ਹੋਏ ਨੇ, ਦੋ ਸਾਲ ਦੇ ਵਿੱਚ ਅਸੀਂ ਕਿਹੜੀ ਮਾਈਨਿੰਗ ਕੀਤੀ? ਸਾਡੀ ਤਾਂ ਕੋਸ਼ਿਸ਼ ਹੈ ਕਿ ਹਰ ਇੱਕ ਜਿਹੜੀ ਮਾਈਨ ਹੈ ਉਹ ਲੀਗਲ ਤਰੀਕੇ ਨਾਲ ਚੱਲੇ, ਚਾਹੇ ਉਹ ਪਬਲਿਕ ਹੈ ਚਾਹੇ ਕਮਰਸ਼ੀਅਲ ਮਾਈਨ ਹੈ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਹੈ।
ਲੋਡਿੰਗ ਸਰ ਕਿਵੇਂ?
ਸਰ, ਹੱਥ ਨਾਲ ਤੁਸੀਂ ਕਹਿੰਦੇ ਸੀਗੇ, ਜਦੋਂ ਮੈਂ ਉੱਪਰ ਸੁਣ ਰਿਹਾ ਸੀਗਾ ਕਿ ਹੱਥ ਨਾਲ ਇਹ
ਹਾਂ, ਪਿੱਛੇ।
ਕਈ ਨਾਲ ਹੂੰ ਹਾਂਜੀ,
ਕਹੀ ਨਾਲ ਅ, ਭਰ ਹੋਣੀ ਹੈਗੀ ਹੈ ਸਰ, ਲੇਕਿਨ ਉਹਦੇ ਨਾਲ ਵੀ ਆਲੇ ਦੁਆਲੇ ਏਰੀਆ ਦੇ ਵਿੱਚ ਬੜਾ ਟਾਈਮ ਲੱਗ ਜਾਂਦਾ ਹੈਗਾ ਜੀ। ਕੋਈ ਜੇਸੀਬੀ ਵਗੈਰਾ ਦੀ, ਕਿਉਂਕਿ ਸਾਡੀ ਮਾਈਨਿੰਗ ਵਾਲਿਆਂ ਨਾਲ ਵੀ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਕਿ ਉਹ ਅਲਾਊਡ ਹੈਗੀ ਹੈ।
ਹਾਂ, ਪਿੱਛੇ ਰੱਖੋ।
ਉਹ ਇੱਥੇ ਚੱਲੂਗੀ ਜੀ? ਜੇਸੀਬੀ ਚੱਲ ਸਕਦੀ ਹੈ ਜੀ?
ਉਰੇ ਉਰੇ ਜੇਸੀਬੀ ਦਾ ਕੋਈ ਹੱਲ ਨਹੀਂ।
ਨਹੀਂ, ਜੇਸੀਬੀ ਨਹੀਂ ਚੱਲ ਸਕਦੀ। ਇਹ ਲੋਕਾਂ ਨੂੰ
ਜੇਸੀਬੀ ਚੱਲੂਗੀ ਨਹੀਂ ਜੀ?
ਹਾਂ, ਨਹੀਂ ਨਹੀਂ ਚੱਲੋ, ਹੂੰ
ਰੋਜ਼ਗਾਰ ਦੇਣ ਲਈ ਪਬਲਿਕ ਮਾਈਨ ਹੈ।
ਮੈਨੂਅਲ ਮੈਨੂਅਲ ਹੋਏਗਾ ਸਰ?
ਮੈਨੂਅਲ ਹੋਊਗਾ, ਮੈਨੂਅਲ ਹੋਊਗਾ।
ਮੈਨੂਅਲ ਹੋਊਗਾ ਜੀ ਸਾਰਾ ਕੁਝ?
ਇਸ ਤਰ੍ਹਾਂ ਹੁਣ ਜਿਵੇਂ ਇਹ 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 ਰੇਤਾ ਰੇਤਾ ਉਰੇ ਪਿਆ,
ਸੁਪਰਵਿਜ਼ਨ ਸਰ ਹੋਏਗਾ ਕੋਈ ਅਧਿਕਾਰੀ ਦਾ ਇੱਥੇ?
ਹਾਂਜੀ,
ਇਹ ਜਦੋਂ ਹੜ੍ਹ ਆਏ ਨੇ ਉਦੋਂ ਉਹ ਰੇਤਾ ਇਕੱਠਾ ਉਰੇ ਹੋ ਗਿਆ।
ਰਾਈਟ ਹੈ ਸਰ।
ਜੇ ਇਹਨੂੰ ਨਿਕਾਸੀ ਨਹੀਂ ਹੋਊਗੀ ਤਾਂ ਹੜ੍ਹਾਂ ਦਾ ਚਾਂਸ ਜਿਹੜਾ ਜ਼ਿਆਦਾ ਬਣਦਾ।
ਤੇ ਸਰ, ਉਹ ਹੱਥਾਂ ਨਾਲ ਇੰਨੀ ਹੋਣੀ ਨਹੀਂ ਨਾ ਜੀ।
ਸੋ ਇਸ ਕਰਕੇ ਸਰ ਦੇਖੋ, ਜਦੋਂ ਮਸ਼ੀਨਾਂ ਚੱਲਦੀਆਂ ਨੇ ਫਿਰ ਰੌਲਾ ਵੀ ਤੁਸੀਂ ਜ਼ਿਆਦਾ ਪਾਉਂਦੇ ਹੋ, ਸਭ ਤੋਂ ਜ਼ਿਆਦਾ ਰੌਲਾ ਵੀ ਤਾਂ ਪੱਤਰਕਾਰ ਹੀ ਭਰਾ ਪਾਉਂਦੇ ਨੇ।
ਹੂੰ
ਸੋ ਇਸ ਕਰਕੇ ਜੇ ਮਾੜਾ ਜਿਹਾ ਕੋਈ ਹੋ ਗਿਆ ਉੱਥੇ ਵੀ ਐਂ ਹੋ ਗਿਆ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਤੁਸੀਂ ਥੋੜ੍ਹਾ ਸੰਜਮ ਨਾਲ ਚੱਲੋ, ਕਈ ਸਾਡੀ ਤਾਂ ਹਰ ਇੱਕ ਕੋਸ਼ਿਸ਼ ਹੈ ਕਿ ਅਸੀਂ ਲੀਗਲ ਤਰੀਕੇ ਨਾਲ ਕਰਾਈਏ, ਪਰ ਜੇ ਕੋਈ ਰਾਤ ਬਰਾਤੇ ਕਰ ਗਿਆ, ਉਹਦੀ ਇੱਕ ਦੀ ਖਿੱਚ ਕੇ ਰਾਤ ਨੂੰ ਦੋ ਵਜੇ ਫੋਟੋ ਪਾਤੀ।
ਠੀਕ ਹੈ ਜੀ,
ਹੁਣ ਦੋ ਵਜੇ ਨਾ ਤਾਂ ਮੈਂ ਖੜਨ ਲੱਗਿਆ ਉਰੇ, ਨਾ ਕੋਈ ਐਕਸ਼ਨ ਖੜ ਸਕਦਾ ਦੋ ਵਜੇ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਦੋ ਵਜੇ ਘਰੋਂ ਘਰੀ ਤਾਂ ਅਸੀਂ ਜਾ ਕੇ ਚੈੱਕ ਨਹੀਂ ਕਰਨ ਲੱਗੇ ਵੀ ਕਿਹੜਾ ਰਾਤ ਨੂੰ ਟਰਾਲੀ ਲੈ ਕੇ ਨਿਕਲ ਰਿਹਾ।
ਸਰ, ਫਿਰ ਜਿਹੜੀ ਸਰਦਾਰ ਸਾਹਿਬ ਨੇ ਇੱਕ ਸਵਾਲ ਪੁੱਛਿਆ ਹੈਗਾ ਕਿ ਜਿਹੜੀ ਸੜਕਾਂ ਟੁੱਟਦੀਆਂ ਨੇ, ਠੇਕੇਦਾਰ ਨੂੰ ਠੇਕਾ ਦੇ ਦਿੱਤਾ ਜਾਂਦਾ, ਠੇਕਾ ਸਰਕਾਰ ਭਰਾ ਲੈਂਦੀ ਹੈਗੀ ਹੈ ਸਰ, ਫਿਰ ਉਹ ਸੜਕਾਂ ਕੌਣ ਬਣਾ ਕੇ ਦਊਗਾ ਜੀ?
ਦੇਖੋ ਸਰ, ਸਰਕਾਰ ਬਣਾ ਰਹੀ ਹੈ ਆਲਰੇਡੀ, ਬਣਾਉਂਦੀ ਵੀ ਰਹੀ ਹੈ। ਸਰ ਜਿਹੜੀਆਂ ਰੋਡਾਂ ਨੇ, ਜਿਹੜੀਆਂ ਰੋਡਾਂ ਚੱਲਦੀਆਂ ਨੇ, ਉਹ ਤੇ ਹੈਵੀ ਟਰੱਕ ਵੀ ਚੱਲਦੇ ਨੇ, ਲਾਈਟ ਵੀ ਚੱਲਦੇ ਨੇ। ਜੇ ਅਸੀਂ ਕਹੀਏ ਵੀ ਉੱਤੇ ਟਰੱਕ ਹੀ ਨਾ ਚੱਲਣ, ਉਹ ਟੁੱਟਣੀਆਂ ਨਹੀਂ ਚਾਹੀਦੀਆਂ। ਸਰ, ਜੇ ਚੀਜ਼ ਬਣੀ ਆ, ਉਹਨੇ ਬਣਨਾ ਵੀ ਆ, ਟੁੱਟਣਾ ਵੀ ਆ। ਉਹ ਸਰਕਾਰ ਉਹਨਾਂ ਦੀ ਰਿਪੇਅਰ ਵੀ ਕਰਦੀ, ਮੇਨਟੇਨੈਂਸ ਵੀ ਕਰਦੀ।
ਮੰਤਰੀ ਸਾਹਿਬ, ਫਿਰ ਇੱਕ ਬੇਨਤੀ ਜ਼ਰੂਰ ਹੈ ਸਾਡੀ, ਕਿਉਂਕਿ ਸਾਡਾ ਜਿਹੜਾ ਏਰੀਆ ਬੇਟ ਏਰੀਆ ਹੈਗਾ, ਉਹ ਬਹੁਤ ਉੱਥੇ ਸੜਕ
ਹਾਂਜੀ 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 ਕੀ ਹਾਲ? ਹਾਂਜੀ।
ਉੱਥੇ ਸੜਕਾਂ ਦਾ ਸਰ ਕਈ ਮਾੜਾ ਹਾਲ ਹੋ ਜਾਂਦਾ ਹੈਗਾ, ਤਾਂ ਉਹਦੇ ਲਈ ਵੀ ਜ਼ਰੂਰੀ ਇੱਕ ਸਪੈਸ਼ਲ ਫੰਡ ਜੀ। ਐਮਐਲਏ ਸਾਹਿਬ ਤਾਂ ਹਮੇਸ਼ਾ ਅੱਗੇ ਅੱਗੇ ਕਹਿ ਤਾਂ ਦਿੰਦੇ ਨੇ ਜੀ, ਲੇਕਿਨ ਸਰਕਾਰ ਨੇ ਫੰਡ ਦੇਣਾ ਹੁੰਦਾ, ਇਹਦੇ ਬਾਰੇ ਜ਼ਰੂਰ ਦੇਖਿਓ।
ਸਰ, ਸਭ ਤੋਂ ਪਹਿਲੇ ਜੇ ਮੈਂ ਤੁਹਾਡਾ ਜਿਹੜਾ ਮੀਡੀਆ, ਉਹਦੇ ਜ਼ਰੀਏ ਤੁਸੀਂ ਇੱਕ ਕੇਂਦਰ ਨੂੰ ਅਪੀਲ ਕਰੋ, ਸਾਡਾ ਜਿਹੜਾ ਆਰ ਡੀ ਐਫ ਹੈ ਉਹਨੂੰ ਰਿਲੀਜ਼ ਕਰਨ, ਉਹ 'ਤੇ ਗੱਲ ਕਰੋ ਆਪਾਂ। ਜੇ ਉਹ ਆਰਡੀਐਫ ਫੰਡ ਰਿਲੀਜ਼ ਹੋ ਜਾਂਦਾ, ਸੱਤ ਹਜ਼ਾਰ ਕਿਲੋਮੀਟਰ ਸੜਕਾਂ ਬਣ ਜਾਣਗੀਆਂ। ਅਸੀਂ ਤਾਂ ਜਿਹੜਾ ਆਪਦੇ ਵੱਲੋਂ ਲੱਗਿਆ ਉਹ ਤਾਂ ਕਰੇ ਰਿਹਾ। ਜੇ ਕੇਂਦਰ ਸਰਕਾਰ ਸਾਡਾ ਆਰਡੀਐਫ ਜਿਹੜਾ ਰਿਲੀਜ਼ ਕਰਦੇ, ਸਾਨੂੰ ਸੱਤ ਹਜ਼ਾਰ ਪਚੱਤਰ ਸੌ ਕਿਲੋਮੀਟਰ ਰੋਡਾਂ ਬਣ ਜਾਣਗੀਆਂ, ਰੋਡ ਕੋਈ ਰਹਿਣੀ ਹੀ ਨਹੀਂ। ਸੋ ਇਸ ਕਰਕੇ Punjab ਸਰਕਾਰ ਇਮਾਨਦਾਰੀ ਨਾਲ ਲੱਗੀ ਹੋਈ ਆ, ਸਾਡੇ ਮੁੱਖ ਮੰਤਰੀ ਸਾਹਿਬ, ਸਾਡਾ ਜਿੰਨਾ ਪ੍ਰਸ਼ਾਸਨ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ। ਸੋ ਇਸ ਕਰਕੇ ਅਸੀਂ ਆਪਦੇ ਕੰਮ ਪ੍ਰਤੀ ਪੂਰੀ ਵਫਾਦਾਰੀ ਨਾਲ ਨਿਭਾਵਾਂਗੇ।
ਅੱਛਾ, ਜੇ ਜੇ ਟਰੈਕਟਰ ਤੇ ਅ, ਰੇਤ ਲੋਡ ਹੋਏਗਾ, ਕਿਆ ਅ, ਇੱਥੇ ਕੰਡਾ ਲੱਗੇ ਸਰ ਕੀ?
ਸਰ, ਇਹ ਤਾਂ ਉਹਦਾ ਮਿਹਨਤੀ ਹੁੰਦੀ ਹੈ ਜੀ, ਮਿਹਨਤੀ ਨਾਲ ਹੁੰਦਾ ਜੀ ਉਹ ਤਾਂ। ਪਰ ਸਕੁਅਰ ਸਾਢੇ ਪੰਜ ਰੁਪਏ। ਇੱਥੇ ਬਾਕਾਇਦਾ ਸਾਡੇ ਮਹਿਕਮੇ ਵੱਲੋਂ ਵੀ ਇੱਥੇ ਬੰਦਾ ਤਾਇਨਾਤ ਹੋਊਗਾ ਜਿਹੜਾ ਪਰਚੀ ਕੱਢ ਕੇ ਦਊਗਾ। ਸੋ ਹਰ ਇੱਕ ਕੰਮ ਹੈ ਜਿਹੜਾ ਲੀਗਲ ਤਰੀਕੇ।
ਸਿੰਘ ਨੰਬਰਦਾਰ ਬੇਲਾ ਤਾਜੋਵਾਲ।
ਅੱਛਾ, ਤਾਜੋਵਾਲ ਦੇ ਹੋ ਤੁਸੀਂ?
ਬੇਲਾ ਤਾਜੋਵਾਲ ਹੈ, ਸਾਡਾ ਬਸੀਮਾ ਹੀ ਪੈਂਦਾ, ਸਾਡੀ ਵੀ ਜ਼ਮੀਨ ਇੱਥੇ ਹੈਗੀ ਆ।
ਅੱਛਾ, ਜਿਹੜਾ ਅੱਜ ਜਿਹੜਾ ਸਰਕਾਰ ਵੱਲੋਂ ਅੱਜ ਸਾਢੇ ਪੰਜ ਰੁਪਇਆ ਜਨਤਕ ਰੇਤ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਕਹਿੰਦੇ ਵੀ ਬਹੁਤ ਵਧੀਆ ਸਰਕਾਰ ਨੇ ਕੀਤਾ ਹੈ, ਬਹੁਤ ਪਹਿਲ ਕਦਮੀ ਆ, ਲੇਕਿਨ ਜੇ ਇਸੇ ਢੰਗ ਨਾਲ ਚੱਲੇ ਤਾਂ ਠੀਕ ਹੈ। ਜੇ ਬਾਅਦ ਵਿੱਚ ਇੱਥੇ ਟਿੱਪਰ ਵਾਲਿਆਂ ਨੇ ਚੱਕ ਚੱਕ ਕੇ ਲੈ ਗਏ ਤੇ ਮਸ਼ੀਨਾਂ ਪਾ ਕੇ, ਟਰਾਲੀ ਵਾਲਿਆਂ ਨੂੰ ਕਿਹੜੇ ਨੂੰ ਪੁੱਛਣਾ?
ਰਾਤ में ਪਹਿਲੇ ਵੀ ਮਾਈਨਿੰਗ ਹੁੰਦੀ ਹੈ, ਦੋ ਨੰਬਰ ਮਾਈਨਿੰਗ ਹੁਣ ਵੀ ਹੁੰਦੀ ਰਹੀ ਹੈ।
ਪਹਿਲਾਂ ਵੀ ਹੁੰਦੀ, ਦੋ ਨੰਬਰ ਹੀ ਹੁੰਦੀ ਰਹੀ ਇੱਥੇ। ਹਾਂਜੀ ਹਾਂਜੀ ਹਾਂਜੀ।
ਹੈਂ ਕਿੰਨਾ ਨੁਕਸਾਨ ਹੁੰਦਾ ਹੈ ਉਸ ਜਬ ਅਵੈਧ ਮਾਈਨਿੰਗ ਕਰਦੇ?
ਉਹਦੇ ਨਾਲ ਨੁਕਸਾਨ ਤਾਂ ਬਹੁਤ ਹੁੰਦੇ, ਸਾਡੀਆਂ ਤਾਂ ਸੜਕਾਂ ਟੁੱਟ ਗਈਆਂ।
ਹੂੰ
ਜਿਹੜੇ ਸਾਡੀਆਂ ਮੇਨ ਸੜਕਾਂ ਜ਼ਿਮੀਂਦਾਰਾਂ ਨੂੰ ਆਪਣੇ ਮੰਡੀ ਬੋਰਡ ਨੇ ਬਣਾ ਕੇ ਦਿੱਤੀਆਂ ਆ, ਉਹਨਾਂ ਦੀ ਇੰਨੀ ਕੁਐਸਟੀ ਨਹੀਂ।
ਹੂੰ
ਬੜੇ ਬੜੇ ਟਿੱਪਰ ਜਾ ਕੇ ਪੁਲੀਆਂ ਸਾਡੀਆਂ ਸਾਰੀਆਂ ਟੁੱਟ ਗਈਆਂ। ਮੈਂ ਤਾਂ ਹੁਣ ਵੀ ਕਿਹਾ ਸੀ ਵੀ ਸਾਡੀਆਂ ਸੜ ਸੜਕਾਂ ਦਾ ਖਿਆਲ ਰੱਖਿਓ, ਵੀ ਸੜਕਾਂ 'ਤੇ ਨਹੀਂ ਅਸੀਂ ਲੰਘਣ ਦੇਣੇ, ਇੱਧਰ ਆਪਣੇ ਸੜਕ ਜਿਹੜੇ ਬੰਨੋ ਬੰਨ ਕੱਢਣ ਆਪਣੇ ਉੱਧਰ ਨੂੰ।
ਹਾਂ, ਤੁਸੀਂ ਕਿਹਾ ਸੀ ਮੰਤਰੀ ਸਾਹਿਬ। ਜਿਹੜਾ ਸਰਕਾਰ ਵੱਲੋਂ ਇੱਥੇ ਪਬਲਿਕ ਜਿਹੜੇ ਜਿਹੜੇ ਮ, ਪਿੰਡ ਦੇ ਲੋਕ ਨੇ, ਜਿਹੜੇ ਕੰਮ ਕਰ ਰਹੇ ਨੇ, ਕਿੰਨਾ ਕੁ ਫਾਇਦਾ ਹੋਏਗਾ ਉਹਨਾਂ ਨੂੰ?
ਹੂੰ ਦੇਖੋ, ਉਹਨਾਂ ਨੂੰ ਫਾਇਦਾ ਤਾਂ ਬਹੁਤ ਹੋਊਗਾ ਜੇ ਮਜ਼ਦੂਰ ਕੰਮ ਕਰਨਗੇ, ਉਹਨਾਂ ਨੂੰ ਮੌਕਾ ਮਿਲੂਗਾ ਤਦ ਹੀ ਆ। ਹੋਣਾ ਕੁਛ ਆ ਤਾਂ ਕਰਨਾ ਕੁਛ ਆ, ਸਮਝੇ ਕਿ ਨਹੀਂ? ਇੱਥੇ ਤਾਂ ਟਿੱਪਰ ਚੱਲਣੇ ਆ ਔਰ ਜੇਸੀਬੀ ਚੱਲਣੀ ਆ, ਸਭ ਕੁਝ ਚੱਲਣਾ ਰਾਤ ਨੂੰ, ਦਿਨ ਨੂੰ ਵੀ ਚੱਲਣੇ, ਰਾਤ ਨੂੰ ਵੀ ਚੱਲਣੇ।
ਰਾਤ में ਚੱਲਨੇ।
ਜੇ ਦਿਨ ਨੂੰ ਚੱਲੇ, ਰਾਤ ਨੂੰ ਚੱਲਣਗੇ।
ਕੌਣ ਕਰਦਾ ਹੈ ਮਾਈਨਿੰਗ ਮਾਫੀਆ, ਹੈ ਕੌਣ ਇੱਥੇ?
ਮੈਨ ਮਾਫੀਆ ਕਿਹੜੇ ਬਾਹਰੋਂ ਆਉਂਦੇ, ਇੱਥੇ ਆਪਣੇ Punjab ਦੇ ਹੀ ਆ, ਠੀਕ ਹੈ ਨਹੀਂ?
Punjab ਦੇ। ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਤੇ, ਕੀ ਅਪੀਲ ਕਰਦੇ ਹੋ ਡੀਸੀ ਖਾਸ ਕਰਕੇ ਸੀਐਮ ਸਾਹਿਬ ਤੋਂ?
ਦੇਖੋ, ਅਸੀਂ ਤਾਂ ਇਹ ਆਸ ਰੱਖਦੇ ਹਾਂ ਵੀ ਜਿੱਦਾਂ ਜਿਸ ਢੰਗ ਨਾਲ ਇਹ ਚਲਾਇਆ, ਇਸ ਢੰਗ ਨਾਲ ਚੱਲਣਾ ਚਾਹੀਦਾ ਹੈ। ਸਾਨੂੰ ਉਮੀਦ ਹੈ ਜਿੱਦਾਂ ਇਹਨਾਂ ਚਲਾਇਆ ਠੀਕ ਆ, ਰੇਤਾ ਲੋਕਾਂ ਨੂੰ ਮਿਲਣਾ ਚਾਹੀਦਾ। ਰੇਤਾ ਬਹੁਤ ਮਹਿੰਗਾ ਸੀ, ਬਹੁਤ ਵਧੀਆ ਸਾ ਸਰਕਾਰ ਦੀ ਭਲਿਆ, ਲੇਕਿਨ ਹਾਂਜੀ ਉਸ ਰੇਟ ਨਾਲ ਮਿਲਿਆ ਜਾਵੇ ਤਾਂ ਵਧੀਆ ਆ।
ਲੋਕਾਂ ਤੱਕ ਪਹੁੰਚ ਤੱਕ ਹੋਏਗੀ।